ਨਾ ਤਾਂ ਅਸੀਂ ਬੀਜੇਪੀ ਨਾਲ ਕੋਈ ਸਾਡਾ ਕੋਈ ਦੂਰ ਦਾ ਵਾਸਤਾ ਹੈ ਨਹੀਂ ਜੀ। ਇਹ ਜਿਹੜੀ ਗੱਲਾਂ ਪਹਿਲਾਂ ਤੋਂ ਹੀ ਵੈਸੇ ਆਪਣੀ ਕਮਜ਼ੋਰੀ ਆ ਆਪਣੇ ਸਿੱਖ ਲੀਡਰਸ਼ਿਪ ਦੀ। ਪਹਿਲਾਂ ਜਦੋਂ ਕਦੇ ਸਮਾਂ ਆਉਂਦਾ ਸੀ, ਇਦਾਂ ਦਾ ਆਪਸ ਵਿੱਚ ਵਿਚਾਰ ਨਹੀਂ ਸੀ ਰਲਦੇ, ਉਦੋਂ ਕਹਿ ਦਿੰਦੇ ਸੀ ਵੀ ਅਕਾਲੀ ਦਲ ਦੇ ਲੀਡਰ ਕਾਂਗਰਸ ਦੇ ਨਾਲ ਰਲੇ ਆ। ਹੁਣ ਬੀਜੇਪੀ ਨਾਲ ਆਪਣੇ ਕਹਿ ਦਿੰਦੇ ਆ। ਬੀਜੇਪੀ ਨਾਲ ਆਪਾਂ ਸਾਰਿਆਂ ਨੇ ਰਾਜ ਭਾਗ ਭੋਗਿਆ, ਆਪਾਂ ਸਾਰੇ ਇੰਨਾ ਲੰਬਾ ਸਮਾਂ ਉਹਨਾਂ ਦੇ ਅਲਾਇੰਸ ਦੇ ਵਿੱਚ ਮੈਂਬਰ ਸੀਗੇ, ਸ਼੍ਰੋਮਣੀ ਅਕਾਲੀ ਦਲ ਆਪਣੀ ਜਥੇਬੰਦੀ। ਇਹ ਗੱਲਾਂ ਤਾਂ ਵੈਸੇ ਹੀ ਬੜੀਆਂ ਆਪਣੇ ਤੱਥਾਂ ਤੋਂ ਬਾਹਰ ਨੇ, ਦੂਰ ਨੇ। ਕਰਕੇ ਕਿਸੇ ਕੋਈ ਲੀਡਰ ਐਸਾ ਜਿਹੜਾ ਹੋਵੇ ਜਿਹਨੇ ਬੀਜੇਪੀ ਦੀ ਆੜ ਹੇਠ ਕੋਈ ਸਿੱਖ ਪੰਥ ਦੇ ਵਿਰੁੱਧ ਫੈਸਲਾ ਕਰਵਾਇਆ ਹੋਵੇ ਜਾਂ ਸਿੱਖ ਪੰਥ ਦਾ ਨੁਕਸਾਨ ਕੀਤਾ ਹੋਵੇ, ਉਹਨੂੰ ਤਾਂ ਆਪਾਂ ਦੋਸ਼ੀ ਠਹਿਰਾ ਸਕਦੇ ਹਾਂ। ਜੇ ਆਪਾਂ ਐਵੇਂ ਕਹਿ ਦਈਏ ਕਿ ਸਾਰੇ ਬੀਜੇਪੀ ਦੇ ਨਾਲ ਰਲੇ ਆ, ਐ ਤਾਂ ਸਾਰਾ ਅਕਾਲੀ ਦਲ ਹੀ ਬੀਜੇਪੀ ਨਾਲ ਰਲਿਆ ਸੀ ਕਿਸ ਸਮੇਂ ਜਦੋਂ ਐਨਡੀਏ ਦਾ ਹਿੱਸਾ ਸੀਗੇ। ਉਹਦੇ ਵਿੱਚੋਂ ਆਪਾਂ ਨੂੰ ਮਿਲਿਆ ਕੀ, ਗਵਾਇਆ ਕੀ, ਖੋਇਆ ਕੀ, ਲੱਭਿਆ ਕੀ, ਉਹ ਸਾਰੇ ਪੰਥ ਦੇ ਸਾਹਮਣੇ ਆ।
ਉਹ ਠੀਕ ਸੀ ਕਿ ਉਹ ਗਲਤੀ ਸੀ ਅਕਾਲੀ ਦਲ ਦਾ ਬੀਜੇਪੀ ਨਾਲ ਰਲੇਵਾਂ?
ਉਹ ਠੀਕ ਤਾਂ ਹੁੰਦਾ ਜੇ ਆਪਾਂ ਬੀਜੇਪੀ ਤੋਂ ਪੰਜਾਬ ਦੀਆਂ ਮੰਗਾਂ ਪ੍ਰਵਾਨ ਕਰਾ ਦਿੰਦੇ, ਜਿਹੜੇ ਸਿੱਖ ਪੰਥ ਦੇ ਮਸਲੇ ਨੇ ਉਹਨਾਂ ਤੇ ਕੋਈ ਫੈਸਲਾ ਕਰਾਉਂਦੇ, ਪੰਜਾਬ ਦੇ ਲਟਕਦੇ ਮਸਲੇ ਜਿਹੜੇ ਸੀਗੇ ਉਹ ਕਿਤੇ ਨਾ ਕਿਸੇ ਕੰਢੇ ਲੱਗ ਜਾਂਦੇ। ਤੇ ਜਾਂ ਫਿਰ ਜਿਹੜਾ ਸਾਡੇ ਧਾਰਮਿਕ ਸਥਾਨਾਂ 'ਚ ਦਖਲ ਆ, ਉਹ ਬਿਲਕੁਲ ਨਹੀਂ ਸਾਨੂੰ ਪ੍ਰਵਾਨ। ਉਹ ਚਾਹੇ ਕੇਂਦਰ ਸਰਕਾਰ ਸੀ, ਚਾਹੇ ਕੋਈ ਹੋਰ ਸੂਬੇ ਦੀ ਸਰਕਾਰ ਸੀ, ਸਾਡੇ ਧਾਰਮਿਕ ਸਥਾਨਾਂ ਵਿੱਚ ਨਹੀਂ ਸੀ ਕਿਸੇ ਨੂੰ ਦਖਲ ਦੇਣਾ ਚਾਹੀਦਾ। ਜਿਹੜੇ ਬੰਦੀ ਸਿੰਘ ਆ ਰਿਹਾਅ ਹੋਣੇ ਚਾਹੀਦੇ ਸੀ। ਜੋ ਵੀ ਆਪਣੇ ਧਾਰਮਿਕ, ਰਾਜਸੀ ਜਾਂ ਸਮਾਜਿਕ ਮਸਲੇ ਨੇ, ਅਗਰ ਬੀਜੇਪੀ ਉਹਦਾ ਹੱਲ ਕਰਦੀ।
ਢੀਂਡਸਾ ਸਾਹਿਬ ਤੇ ਬੀਬੀ ਜਗੀਰ ਕੌਰ ਦੀਆਂ ਤਾਰਾਂ ਦੀ ਗੱਲ ਹੁੰਦੀ ਹੈ ਕਿ ਬੀਬੀ ਜਗੀਰ ਕੌਰ ਜਦੋਂ ਇੱਥੇ ਇਲੈਕਸ਼ਨ ਲੜੇ ਸੀ ਐਸਜੀਪੀਸੀ ਦੀਆਂ, ਤੇ ਤਾਰਾਂ ਤੇ ਪਿੱਛੇ ਬੀਜੇਪੀ ਨਾਲ ਜੁੜੀਆਂ ਹੋਈਆਂ ਸੀ। ਇੱਥੋਂ ਤੱਕ ਕਿਹਾ ਗਿਆ, ਪਿੱਛੇ ਜਿਹੇ ਇੱਕ ਲੀਡਰ ਸਾਹਿਬਾਨ ਸਾਨੂੰ ਦੱਸ ਕੇ ਗਏ ਆ, ਉਹ Akaal Channel ਦੇ ਮਾਧਿਅਮ ਤੋਂ ਕਿਹਾ ਵੀ ਉਹਨਾਂ ਨੇ, ਕਹਿੰਦੇ 8 ਤੋਂ 9 ਲੱਖ ਰੁਪਈਆ ਇੱਕ ਇੱਕ ਮੈਂਬਰ ਨੂੰ ਦੇਣ ਦੀ ਗੱਲ ਹੋਈ ਕਿ ਬੀਬੀ ਜਗੀਰ ਕੌਰ ਨੂੰ ਵੋਟਾਂ ਪਾ ਦਿਓ, ਉਹ ਪਿੱਛੇ ਬੀਜੇਪੀ ਸੀ।
ਇੱਦਾਂ ਦੇਖੋ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਆਪਣੀ ਉੱਚੀ ਸੰਸਥਾ ਆ, ਪਾਰਲੀਮੈਂਟ ਆ ਸਿੱਖਾਂ ਦੀ। ਇਹਦੇ ਵਿੱਚ ਜੇ ਕੋਈ ਇੱਦਾਂ ਦਾ ਨਾ ਕੋਈ ਵੀ ਗੱਲ ਆਉਂਦੀ ਆ ਜਾਂ ਇਹਦੇ ਵਿੱਚ ਕੋਈ ਊਣਤਾਈ ਕਮਜ਼ੋਰੀ ਆਉਂਦੀ ਆ ਤੇ ਬੜੀ ਘਾਟੇ ਵਾਲੀ ਗੱਲ ਆ। ਪਰ ਇਲਜ਼ਾਮ ਲਾਉਣੇ ਤਾਂ ਬੜੀ ਸਧਾਰਨ ਆਪਣੀ ਨਾ ਆਪਣਾ ਕਹਿ ਲਓ ਸੁਭਾਅ ਬਣ ਗਿਆ ਇਲਜ਼ਾਮ ਲਾਉਣੇ, ਪਰ ਇਲਜ਼ਾਮਾਂ ਨੂੰ ਸਾਬਤ ਕਰਨਾ ਜਾਂ ਤਾਂ ਕੋਈ ਗੱਲ ਠੋਸ ਹੋਵੇ, ਪੁਖਤਾ ਹੋਵੇ, ਫਿਰ ਤਾਂ ਆਪਾਂ ਕਹਿ ਸਕਦੇ ਹਾਂ। ਐਂ ਤਾਂ ਪੈਸੇ ਦੀ ਗੱਲ ਤਾਂ ਜਣਾ ਖਣਾ ਕਰੀ ਜਾਂਦਾ, ਉਹਨੇ ਪੈਸੇ ਦੇ ਦਿੱਤੇ, ਉਹਨੇ ਪੈਸੇ ਦੇ ਦਿੱਤੇ, ਕਿਹਨੇ ਲਏ ਕਿਹਨੇ ਦਿੱਤੇ ਕੋਈ ਪਤਾ ਨਹੀਂ ਕਿਸੇ ਨੂੰ। ਪਰ ਬੀਜੇਪੀ ਦਾ ਆਪਣੀ ਜਿਹੜੀ ਧਾਰਮਿਕ ਸਾਡੀ ਸੰਸਥਾ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੀ ਇਲੈਕਸ਼ਨ ਵਿੱਚ ਉਹਦੇ ਮਾਮਲਿਆਂ 'ਚ ਕੋਈ ਸਿੱਧਾ ਦਖਲ ਨਾ ਬਣਦਾ, ਨਾ ਉਹਨੂੰ ਕਰਨਾ ਚਾਹੀਦਾ, ਨਾ ਅਸੀਂ ਇਹਨੂੰ ਸਵੀਕਾਰਾਂਗੇ।
ਸੁਖਬੀਰ ਸਿੰਘ ਬਾਦਲ ਕੋਲ ਅੱਜ ਦੇ ਅਸਤੀਫਾ ਮੰਗ ਰਹੇ ਹੋ ਕਿ ਕੇਵਲ ਗਲਤੀਆਂ ਦਾ ਪਸ਼ਚਾਤਾਪ ਕਰ ਲੈਣ ਤੇ ਉਸ ਤੋਂ ਬਾਅਦ ਦੇ ਵਿੱਚ ਰਲੇਵਾਂ ਹੋਣਾ ਸੰਭਵ ਆ?
ਅਕਾਲੀ ਦਲ ਦੀ ਜਿਹੜੀ ਸਥਿਤੀ ਆ ਜੀ, ਉਹ ਇੰਨੀ ਕਮਜ਼ੋਰ ਹੋ ਗਈ ਆ ਕਿ ਜਿੰਨਾ ਤੱਕ ਅਕਾਲੀ ਦਲ ਦੀ ਜਿਹੜੀ ਦਿੱਖ ਆ, ਉਹ ਜਿਹੜੀ ਸੰਗਤ ਨੂੰ ਪ੍ਰਵਾਨ ਹੋਵੇ, ਜਿੰਨਾ ਤੱਕ ਉਹ ਦਿੱਖ, ਉਹ ਜਿਹੜੀ ਇਮੇਜ ਜਾਂ ਉਹ ਮੈਸੇਜ ਨਹੀਂ ਜਾਂਦਾ, ਉਹਨਾਂ ਤੱਕ ਲੋਕਾਂ ਨੇ ਆਪਣੇ ਤੇ, ਸਿੱਖ ਸੰਗਤ ਨੇ, ਪੰਜਾਬੀਆਂ ਨੇ ਆਪਣੇ ਤੇ ਭਰੋਸਾ ਨਹੀਂ ਕਰਨਾ।
ਕਿਵੇਂ ਪ੍ਰਵਾਨ ਹੋਊ ਉਹ ਦਿੱਖ? ਕਿਵੇਂ ਪ੍ਰਵਾਨ ਕਰੋਗੇ? 1920 ਵਾਲਾ ਅਕਾਲੀ ਦਲ ਵਾਪਸੀ ਹੋਊਗੀ?
ਜੇ ਦੇਖੋ, ਅਸੀਂ ਪੁਰਾਤਨ ਆਪਣੇ ਅਸੂਲਾਂ ਤੇ, ਸਿਧਾਂਤ ਤੇ, ਆਪਣੀ ਵਿਚਾਰਧਾਰਾ ਤੇ ਪਹਿਰਾ ਦੇਵਾਂਗੇ, ਪਾਰਦਰਸ਼ੀ ਤਰੀਕੇ ਨਾਲ ਕੰਮ ਕਰਾਂਗੇ, ਲੋਕਤੰਤਰਕ ਢੰਗ ਤਰੀਕੇ ਨਾਲ ਫੈਸਲੇ ਹੋਣਗੇ, ਤੇ ਫਿਰ ਆਪਣੀ ਸੰਗਤ ਨੂੰ ਆਪਣੇ ਤੇ ਯਕੀਨ ਵੱਧ ਸਕਦਾ ਆ।